ਬਾਰੇ ਦੱਸਿਆ ਜਿਸ ਦਿਨ ਪ੍ਰਭੂ ਯੀਸ਼ੂ ਮਸੀਹ ਕਲੀਸਿਆ ਨੂੰ ਲੈਣੇ ਦੇ ਲਈ ਆਏਗਾ, ਵਿਸ਼ਵਾਸੀਆਂ ਨੂੰ ਲੈਣੇ ਦੇ ਲਈ ਆਏਗਾ, ਉਹਨਾਂ ਸਭ ਲੋਕਾਂ ਨੂੰ ਜਿਹੜੇ ਪ੍ਰਭੂ ਯੀਸ਼ੂ ਮਸੀਹ ਦੇ ਉੱਤੇ ਨਿਹਚਾ ਕਰਦੇ ਹਨ, ਵਿਸ਼ਵਾਸ ਕਰਦੇ ਹਨ, ਉਹਨਾਂ ਨੂੰ ਲੈਣ ਵਾਸਤੇ ਪ੍ਰਭੂ ਯੀਸ਼ੂ ਮਸੀਹ ਜਿਸ ਦਿਨ ਆਏਗਾ, ਉਹ ਦਿਨ ਸਿਵਾਏ ਪਰਮੇਸ਼ਰ ਪਿਤਾ ਤੋਂ ਦੁਨੀਆ ਦੇ ਵਿੱਚ ਕੋਈ ਨਹੀਂ ਜਾਣਦਾ, ਨਾ ਸਵਰਗ ਵਿੱਚ ਕੋਈ ਜਾਣਦਾ, ਨਾ ਧਰਤੀ ਤੇ ਕੋਈ ਜਾਣਦਾ ਉਸ ਦਿਨ ਦੇ ਬਾਰੇ ਵਿੱਚ। ਪਤਾ ਹੈ ਕਿਉਂ ਐਸਾ ਹੈ? ਪਤਾ ਹੈ ਕਿਉਂ? ਪਰਮੇਸ਼ਰ ਦੇ ਵਚਨ ਦੇ ਵਿੱਚ ਲਿਖਿਆ ਹੈ ਕਿ ਉਸ ਦਿਨ ਤੇ ਉਸ ਘੜੀ ਨੂੰ ਕੋਈ ਨਹੀਂ ਜਾਣਦਾ। ਲਿਖਿਆ ਕਿ ਨਾ ਪੁੱਤਰ, ਨਾ ਸਵਰਗ ਦੇ ਦੂਤ, ਨਾ ਕੋਈ ਹੋਰ ਇਨਸਾਨ, ਕੇਵਲ ਪਿਤਾ ਜਾਣਦਾ ਹੈ। ਔਰ ਕਿਉਂ ਨਹੀਂ ਪਰਮੇਸ਼ਰ ਨੇ ਉਸ ਦਿਨ ਦੇ ਬਾਰੇ ਦੱਸਿਆ? ਉਹ ਇਸ ਲਈ ਨਹੀਂ ਦੱਸਿਆ ਤਾਂ ਕਿ ਅਸੀਂ ਹਰ ਸਮੇਂ ਤਿਆਰ ਰਹੀਏ, ਹਰ ਦਿਨ ਤਿਆਰ ਰਹੀਏ, ਕਿਉਂਕਿ ਵਚਨ 'ਚ ਲਿਖਿਆ ਉਸ ਘੜੀ ਦੇ ਬਾਰੇ, ਉਸ ਦਿਨ ਦੇ ਬਾਰੇ ਵਿੱਚ ਪਰਮੇਸ਼ਰ ਨੇ ਕਿਸੇ ਨੂੰ ਨਹੀਂ ਦੱਸਿਆ। ਉਹ ਅਚਾਨਕ ਆ ਜਾਏਗਾ, ਉਹ ਦਿਨ ਅਚਾਨਕ ਆ ਜਾਵੇਗਾ।